ਉਹ ਧੰਨ ਮਾਤਾ ਗੁਜਰੀ ਪੋਤੇ ਆਪਣੇ ਜੀਨੇ ਹੱਥੀ ਤੋਰੇ ਮੌਤ ਨੂੰ ਕਰਨ ਸਲਾਮਾ ਇੱਕ ਦੂਜੇ ਤੋਂ ਮੂਰੇ ਜੱਗੀ ਨਾ ਮਾਂ ਦਾਦੀ ਦਾ ਰੌਸ਼ਨ ਜੱਗ ਕਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਉਹ ਧੰ ਸਤ ਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ ਚੜੀਆਂ ਤੋਂ ਬਾਜ ਢੜਾਏ ਗਿੱਦੜਾਂ ਨੂੰ ਸ਼ੇਰ ਬਣਾਇਆ ਪੁੱਤਿਓ ਸੇ ਪਿਓ ਦੇ ਸੋਚਨਾ ਪਿੱਛੇ ਪੱਬ ਧਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਉਹ ਧੰ ਮਾਤਾ ਗੁਜਰੀ ਪੋਤੇ ਆਪਣੇ ਜੀਨੇ ਹੱਥੀ ਤੋਰੇ ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਮੂਰੇ ਜੱਗੀ ਨਾਮਾ ਦਾਦੀ ਦਾ ਰੌਸ਼ਨ ਜੱਗ ਕਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਉਹ ਧੰ ਸਤਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ ਚੜੀਆਂ ਤੋਂ ਬਾਜ ਟੜਾਏ ਕਿੱਦੜਾ ਨੂੰ ਸ਼ੇਰ ਬਣਾਇਆ ਪੁੱਤਿਓ ਸੇ ਪਿਓ ਦੇ ਸੋਚਣਾ ਪਿੱਛੇ ਪੱਬ ਧਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਓ ਤਨ ਮਾਤਾ ਗੁਜਰੀ ਪੋਤੇ ਆਪਣੇ ਜੀਨੇ ਹੱਥੀ ਤੋਰੇ ਮੌਤ ਨੂੰ ਕਰਨ ਸਲਾਮ ਇੱਕ ਦੂਜੇ ਤੋਂ ਮੂਰੇ ਜੱਗੀ ਨਾ ਮਾਂ ਦਾਦੀ ਦਾ ਰੌਸ਼ਨ ਜੱਗ ਕਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਉਹ ਧਨ ਸਤਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ ਚੜੀਆਂ ਤੋਂ ਬਾਜ ਢੜਾਏ ਗਿੱਧੜਾਂ ਨੂੰ ਸ਼ੇਰ ਬਣਾਇਆ ਪੁੱਤਿਓ ਸੇ ਪਿਓ ਦੇ ਸੋਚਣਾ ਪਿੱਛੇ ਪੱਬ ਧਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਓ ਤਨ ਮਾਤਾ ਗੁਜਰੀ ਪੋਤੇ ਆਪਣੇ ਜੀ ਨੇ ਹੱਥੀ ਤੋਰੇ ਮੌਤ ਨੂੰ ਕਰਨ ਸਲਾਮਾ ਇੱਕ ਦੂਜੇ ਤੋਂ ਮੂਰੇ ਜੱਗੀ ਨਾ ਮਾਂ ਦਾਦੀ ਦਾ ਰੌਸ਼ਨ ਜੱਗ ਕਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ ਓ ਧੰ ਸਤ ਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ ਚੜੀਆਂ ਤੋਂ ਬਾਜ ਢੜਾਏ ਗਿੱਦੜਾ ਨੂੰ ਸ਼ੇਰ ਬਣਾਇਆ ਪੁੱਤਿਓ ਸੇ ਪਿਓ ਦੇ ਸੋਚਨਾ ਪਿੱਛੇ ਪੱਬ ਧਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ